ਲੁਧਿਆਣਾ 'ਚ ਦਿਖਿਆ ਗੁੰਡਾਗਰਦੀ ਦਾ ਨੰਗਾ ਨਾਚ। ਬੱਚਿਆਂ ਦੀ ਬਹਿਸਬਾਜ਼ੀ ਬਣੀ ਵੱਡਿਆਂ ਲਈ ਜੰਗ ਦਾ ਮੈਦਾਨ। ਮਾਰਕੁੱਟ ਦੀ ਵੀਡੀਓ ਵੀ ਆਈ ਸਾਹਮਣੇ। ਪਰਿਵਾਰ ਨੇ ਝਗੜੇ ਤੋਂ ਬਾਅਦ ਦਰਜ ਹੋਏ ਮਾਮਲੇ ਨੂੰ ਲੈ ਕੇ ਦੱਸੀ ਅਸਲ ਕਹਾਣੀ। ਲੁਧਿਆਣਾ ਦੇ ਸਾਹਨੇਵਾਲ ਅਧੀਨ ਪੈਂਦੇ ਗਾਰਡਨ ਸਿਟੀ ਕਲੋਨੀ ਦੇ ਵਿੱਚ ਦੋ ਪਰਿਵਾਰਾਂ ਦੀ ਬੱਚਿਆਂ ਦੀ ਆਪਸੀ ਬਹਿਸਬਾਜ਼ੀ ਤੋਂ ਬਾਅਦ ਲੜਾਈ ਹੋ ਗਈ। ਦੱਸ ਦਈਏ ਕਿ ਇਹ ਲੜਾਈ ਇੰਨੀ ਵੱਧ ਗਈ ਕਿ ਦੋਵਾਂ ਲਈ ਜੰਗ ਦਾ ਮੈਦਾਨ ਬਣ ਗਈ। ਉਧਰ ਇੱਕ ਪਰਿਵਾਰ ਨੇ ਦੂਸਰੀ ਧਿਰ ਤੇ ਧਾਰਾਂ ਹਥਿਆਰਾਂ ਨਾਲ ਹਮਲਾ ਵੀ ਕੀਤਾ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਗੱਡੀਆਂ ਦੀ ਵੀ ਭੰਨਤੋੜ ਕੀਤੀ ਜਾ ਰਹੀ ਹੈ। ਉਧਰ ਇਸ ਮਾਮਲੇ ਨੂੰ ਲੈ ਕੇ ਪੀੜਤ ਪਰਿਵਾਰ ਨੇ ਅੱਜ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਪਣੀ ਦਾਸਤਾਂ ਦੱਸੀ ਹੈ। ਉਹਨਾਂ ਦੱਸਿਆ ਕਿ ਬੱਚਿਆਂ ਦੀ ਲੜਾਈ ਝਗੜੇ ਦੇ ਚੱਲਦਿਆਂ ਉਹਨਾਂ ਉੱਤੇ ਹਮਲਾ ਕੀਤਾ ਗਿਆ। ਉਹਨਾਂ ਕਿਹਾ ਕਿ ਹਮਲੇ ਤੋਂ ਬਾਅਦ ਉਹਨਾਂ ਉੱਤੇ ਹੀ ਉਲਟਾ ਮਾਮਲਾ ਦਰਜ ਕਰ ਦਿੱਤਾ ਗਿਆ, ਜਿਸ ਸੰਬੰਧੀ ਉਹ ਇਨਸਾਫ ਲਈ ਮੰਗ ਕਰਦੇ ਨੇ। ਇਸ ਸੰਬੰਧ ਜਦੋਂ ਥਾਣਾ ਸਾਹਨੇਵਾਲ ਦੇ ਐਸਐਚਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਐਮਐਲਆਰ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਜੋ ਦਵਿੰਦਰ ਸਿੰਘ ਦੇ ਸੱਟਾਂ ਲੱਗੀਆਂ ਸੀ, ਉਸ ਮੁਤਾਬਕ ਐਫਆਰਆਈ ਦਰਜ ਹੋਈ ਹੈ। ਉਹਨਾਂ ਕਿਹਾ ਕਿ ਦੂਸਰੀ ਧਿਰ ਨੂੰ ਵੀ ਆਪਣੇ ਬਿਆਨ ਦਰਜ ਕਰਾਉਣ ਲਈ ਕਿਹਾ ਗਿਆ ਹੈ। ਉਹਨਾਂ ਕਿਹਾ ਕਿ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੈ, ਉਹ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਜੋ ਨੰਗੀਆਂ ਕਿਰਪਾਨਾਂ ਜਾਂ ਸੀਸੀਟੀਵੀ ਸਾਹਮਣੇ ਆਈ ਹੈ, ਉਹ ਵੀ ਉਹਨਾਂ ਨੂੰ ਮੁਹੱਈਆ ਕਰਵਾਈ ਜਾਵੇ। ਇਸ ਮੌਕੇ ਤੇ ਹੋਈ ਗੱਲਬਾਤ ਦੌਰਾਨ ਹੋਰ ਕੀ ਕਿਹਾ, ਆਓ ਸੁਣਦੇ ਹਾਂ ਇੱਕ ਰਿਪੋਰਟ।
ਸ਼ਰਮਾ ਹੈ। ਔਰ ਸਰ, ਇੱਕ ਬੜੀ ਇੱਕ ਛੋਟੀ ਜਿਹੀ ਗੱਲ ਹੋਈ ਸੀ ਬੱਚਿਆਂ ਦੀ ਲੜਾਈ ਝਗੜੇ ਤੋਂ, ਔਰ ਇਹ ਝਗੜਾ ਹੋਇਆ ਹੈ ਗਾਰਡਨ ਸਿਟੀ 'ਚ ਸਾਹਨੇਵਾਲ। ਔਰ ਸਿਰਫ ਇਹ ਬੱਚਿਆਂ ਦੀ ਇੱਕ ਬੜੀ ਛੋਟੀ ਗੱਲ ਸੀਗੀ, ਜਿਹਦੇ ਪਿੱਛੇ ਮੈਂ ਉਹ ਆਪਣੇ ਜਿਹੜੇ ਆਪਣੇ ਗਵਾਂਢੀ ਨੇ ਸੁਖਵਿੰਦਰ ਸਿੰਘ, ਉਹਨਾਂ ਦੀ ਵਾਈਫ ਨਾਲ ਝਗੜੇ ਦੇ ਰਿਲੇਟਡ ਗੱਲ ਕਰਨ ਗਈ ਹਾਂ। ਔਰ ਇੰਨੀ ਕੁ ਨਾਰਮਲ ਵੇ ਨਾਲ ਸਿਰਫ ਇਹ ਕਹਿਣ ਕਿ ਜੇ ਤੁਹਾਨੂੰ ਲੱਗਦਾ ਬੱਚਿਆਂ ਦੀ ਨਹੀਂ ਬਣਦੀ ਤਾਂ ਤੁਸੀਂ ਆਪਣਾ ਬੇਟਾ ਮੇਰੇ ਬੇਟੇ ਨਾਲ ਨਾ ਖੇਲਣ ਦਿਓ, ਇੰਨੀ ਕੁ ਗੱਲ ਹੋਈ ਹੈ। ਉਹਨੇ ਵਿੱਚ ਉਹਨਾਂ ਦਾ ਰਾਜਵਿੰਦਰ ਦਾ ਹਸਬੈਂਡ ਸੁਖਵਿੰਦਰ ਸਿੰਘ ਇਹ ਅੰਦਰੋਂ ਆਂਦਾ ਹੈ, ਇਹਨੇ ਮੈਨੂੰ ਗਾਲਾਂ ਕੱਢੀਆਂ ਨੇ, ਇੰਨੀਆਂ ਕੁ ਅਬਿਊਜ਼ ਵਰਡਸ ਯੂਜ਼ ਕੀਤੇ ਆ ਜੋ ਕਿ ਮੈਂ ਮੀਡੀਆ ਸਾਹਮਣੇ ਯੂਜ਼ ਵੀ ਨਹੀਂ ਕਰ ਸਕਦੀ ਹੈਗੀ। ਔਰ ਇਸ ਤੋਂ ਬਾਅਦ ਉਹਨਾਂ ਨੇ ਪੈਂਦੇ ਸੱਟੇ ਮੇਰੇ ਹਸਬੈਂਡ ਤੇ ਮਾਰਨ ਲਈ ਬੈਟ ਕੱਢਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਦਾਤ ਕੱਢਿਆ, ਜਿਹ ਤੋਂ ਡਰ ਕੇ ਮੇਰੀ ਬੇਟੀ ਨੇ ਮੇਰੇ ਦੇਵਰ ਨੂੰ ਕਾਲ ਕੀਤੀ ਕਿ ਚਾਚੂ, ਇੱਥੇ ਝਗੜਾ ਹੋ ਰਿਹਾ, ਪਾਪਾ ਨੂੰ ਉਹਨਾਂ ਨੇ ਮਾਰਤਾ। ਔਰ ਵਿਦਇਨ ਕੁਝ ਸੈਕਿੰਡ 'ਚ ਮੇਰਾ ਦੇਵਰ ਵੀ ਉੱਥੇ ਪਹੁੰਚ ਗਿਆ ਔਰ ਇਹ ਜਸਟ ਉਹਨਾਂ ਨਾਲ ਗੱਲ ਕਰ ਰਿਹਾ ਹੈ ਔਰ ਨਿਹੱਥਾ ਇਹ ਵੀ ਹੈ, ਮੇਰੇ ਹਸਬੈਂਡ ਵੀ ਨੇ ਵਿਕਰਮਜੀਤ ਔਰ ਮੈਂ ਵੀ ਸਿਰਫ ਉਹਨਾਂ ਨੂੰ ਇਹ ਕਹਿ ਰਹੇ ਹਾਂ ਕਿ ਤੁਸੀਂ ਇੱਦਾਂ ਦੀ ਲੈਂਗੁਏਜ ਯੂਜ਼ ਹੀ ਕਿਉਂ ਕਰ ਰਹੇ ਹੋ?
ਜੇ ਕੋਈ ਗੱਲਬਾਤ ਹੈ, ਬੰਦਾ ਬੈਠ ਕੇ ਵੀ ਬੋਲ ਸਕਦਾ ਹੈ, ਵੈਸੇ ਕਹਿ ਸਕਦਾ ਤੁਸੀਂ ਆਪਣੇ ਬੱਚੇ ਸਾਡੇ ਨਾਲ ਨਾ ਖੇਲਣ ਦੇਵੋ। ਉਸ ਦੌਰਾਨ ਜਦੋਂ ਮੇਰਾ ਦੇਵਰ ਇਹ ਗੱਲ ਕਰ ਰਿਹਾ, ਉਹਨਾਂ ਨੇ ਮੇਰੇ ਹਸਬੈਂਡ 'ਤੇ ਪਹਿਲਾ ਵਾਰ ਦਾਤ ਦੇ ਨਾਲ ਕੀਤਾ ਹੈ, ਜਿਸ ਦੌਰਾਨ ਉਸ ਤੋਂ ਬਾਅਦ ਉਹਨਾਂ ਨੇ ਅੰਦਰੋਂ ਇੱਟ ਵਗਾ ਕੇ ਮਾਰੀ ਹੈ। ਫਿਰ ਮੇਰੇ ਦੇਵਰ ਨੇ ਆਪਣੇ ਬਚਾਅ ਦੇ ਵਿੱਚ ਇੱਟ ਮਾਰੀ ਹੈ ਔਰ ਉਨੇ 'ਚ ਉਹਨਾਂ ਦਾ ਦੂਜਾ ਬ੍ਰਦਰ ਦਵਿੰਦਰ ਸਿੰਘ, ਜਿਹੜੇ ਕਿ ਇੱਕ ਉਹਨਾਂ ਨੇ ਇੰਟਰਵਿਊ ਦਿੱਤਾ ਹੈ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਰੱਖੀ ਸੀ, ਉਹਦੇ 'ਚ ਉਹ ਕਹਿ ਰਹੇ ਹੈ ਕਿ ਮੈਂ ਨਿਹੱਥਾ ਉਹਨਾਂ ਦੇ ਕੋਲ ਗਿਆ ਵਾਂ ਔਰ ਮੈਂ ਸਿਰਫ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ ਗਿਆ ਵਾਂ। ਔਰ ਉਹ ਕਹਿ ਰਹੇ ਹੈ ਕਿ ਉਹਨਾਂ ਨੇ ਸਾਨੂੰ ਇੰਨੀ ਬੁਰੀ ਤਰ੍ਹਾਂ ਮਾਰਿਆ ਕਿ ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਬਚਿਆ। ਔਰ ਇਹ ਮੈਨੂੰ ਦੱਸੋ, ਇਹ ਉਹਨਾਂ ਦੀ ਪਿਕਚਰ ਹੈ ਕਿ ਇਹ ਉਹ ਨਾਰਮਲ ਗੱਲਬਾਤ ਕਰਨ ਆਏ ਸੀ? ਇਹ ਉਹਨਾਂ ਦੀ ਨਾਰਮਲ ਗੱਲਬਾਤ ਸੀਗੀ? ਔਰ ਸੈਕਿੰਡ ਪਿਕਸ ਤੁਹਾਨੂੰ ਮੈਂ ਇਹ ਦਿਖਾਉਂਦੀ ਹਾਂ। ਆਹ ਦੇਖੋ, ਇਹ ਉਹਨਾਂ ਦਾ ਦੂਜਾ ਬ੍ਰਦਰ ਸੁਖਵਿੰਦਰ ਸਿੰਘ ਵਿਦ ਹਥਿਆਰਾਂ ਦੇ ਨਾਲ। ਕੀ ਗਲੀ ਮੁਹੱਲੇ ਦੀ ਲੜਾਈ 'ਚ ਆਪਾਂ ਨਾਰਮਲ ਇੱਕ ਗੱਲ 'ਚ ਕੀ ਆਪਾਂ ਹਥਿਆਰ ਕੱਢਦੇ ਹੁੰਦੇ ਹਾਂ? ਉਸ ਤੋਂ ਬਾਅਦ ਥਰਡ, ਉਹਨਾਂ ਦੇ ਹਸਬੈਂਡ ਨੇ, ਆ ਜਿਹੜਾ ਸੁਖਵਿੰਦਰ ਸਿੰਘ ਹੈ, ਉਹਨੇ ਮੇਰੇ 'ਤੇ ਆ ਸ਼ਰਲੇ ਵਾਲੀ ਗੰਨ ਦੇ ਨਾਲ ਵਾਰ ਕੀਤਾ, ਜੋ ਕਿ ਮੈਨੂੰ ਪਤਾ ਵੀ ਨਹੀਂ ਲੱਗਾ ਉਸ ਟਾਈਮ। ਮੇਰੇ ਇੱਥੇ ਇੰਜਰੀ ਹੋਈ ਔਰ ਇਹ ਸ਼ਰਲਾ ਹੱਲੇ ਵੀ ਆਹ ਦੇਖੋ, ਇਹ ਲਾਈਵ ਹੈ। ਜੇ ਮੇਰੇ ਮੰਗਲ ਸੂਤਰ ਨਾ ਪਾਇਆ ਹੁੰਦਾ, ਫਿਰ ਅੱਜ ਕੀ ਹੁੰਦਾ? ਔਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਤੁਹਾਨੂੰ ਮੈਂ ਵੀਡੀਓ ਦਿਖਾਉਂਦੀ ਹਾਂ, ਉਹਨਾਂ ਦੀਆਂ ਘਰ ਵਾਲੀਆਂ, ਉਹਨਾਂ ਨੇ ਮੁੰਡੇ ਬੁਲਾ ਕੇ ਸਾਡੇ ਘਰ 'ਤੇ ਉਹ ਹਮਲਾ ਕੀਤਾ ਹੈ ਕਿ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ ਹੈਗੀ। ਆਹ ਦੇਖੋ, ਇਹ ਬੰਦਾ ਕਹਿ ਰਿਹਾ ਕਿ ਮੈਂ ਨਾਰਮਲ ਗੱਲਬਾਤ ਕਰਨ ਗਿਆ ਸੀ। ਠੀਕ ਹੈ ਜੀ, ਇੱਕ ਇਹ ਹੈ। ਔਰ ਇਹਨਾਂ ਨੇ ਥਾਣੇ ਦੇ ਵਿੱਚ ਲਿਖਾਇਆ ਕਿ ਮੇਰੇ ਹਸਬੈਂਡ ਔਰ ਮੇਰੇ ਦੇਵਰ ਨੇ, ਵਰੁਣ ਨੇ ਇਹਨਾਂ ਨੂੰ ਬੁਰੀ ਤਰ੍ਹਾਂ ਮਾਰਿਆ ਤਾਂ ਜੋ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਬਚਿਆ। ਮੈਂ ਤੁਹਾਨੂੰ
ਮੈਮ, ਹੁਣ ਅੱਗੇ ਕਿਸ ਤਰੀਕੇ ਦੀ ਕਾਰਵਾਈ ਤੁਸੀਂ ਵੀਡੀਓ ਦੇ
ਸਰ, ਮੈਂ ਤੁਹਾਨੂੰ
ਤੁਸੀਂ ਵੀ
ਵਿੱਚ ਕੀਤਾ ਜਿਹੜਾ
ਇਹ ਕਾਰਵਾਈ ਚਾਹੁੰਦੀ ਹਾਂ, ਇਹਨਾਂ ਨੇ ਸਾਡੇ ਉੱਤੇ ਝੂਠਾ ਪਰਚਾ ਪਵਾਇਆ ਕਿ ਮੇਰੇ ਹਸਬੈਂਡ ਔਰ ਮੇਰੇ ਦੇਵਰ ਨੇ ਉਹਨਾਂ ਨੂੰ ਜਾਨੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਔਰ ਜਦ ਕਿ ਥਾਣੇ ਵੱਲੋਂ ਸਾਡੇ 'ਤੇ FRI ਦਰਜ ਹੋ ਚੁੱਕੀ ਹੈ। ਅਸੀਂ ਵੀ FRI ਦਰਜ ਕਰਵਾਈ ਸੀ, ਬਟ ਸਾਡਾ ਕੋਈ ਵੀ ਸੁਣਵਾਈ ਨਹੀਂ ਹੋਈ ਹੈ ਔਰ ਕੋਈ ਧਾਰਾ ਨਹੀਂ ਲੱਗੀ, ਔਰ ਉਲਟਾ ਇਹ ਗਲਤ ਹੋ ਕੇ ਸਾਡੇ ਤਿੰਨਾਂ 'ਤੇ 307 ਦੀ ਕਾਰਵਾਈ ਚਾਹ ਰਹੇ ਨੇ। ਹੁਣ ਤੁਹਾਡੇ ਸਾਹਮਣੇ ਪ੍ਰੂਫ ਨੇ, ਤੁਸੀਂ ਦੱਸੋ ਕਿ ਸਾਡੇ 'ਤੇ 307 ਦੀ ਕਾਰਵਾਈ ਬਣਦੀ ਹੈ, ਔਰ ਜੋ ਉਹਨਾਂ ਦੀਆਂ ਵੀਡੀਓਜ਼ ਨੇ ਉਹ ਸ਼ੋਅ ਕਰਦੇ ਨੇ ਵੀ ਸਾਡੇ ਤਿੰਨਾਂ ਕੋਲ ਕੋਈ ਹਥਿਆਰ ਹੈਗਾ ਜੀ।
ਕਿਹੜੇ ਥਾਣੇ ਦਾ ਮਾਮਲਾ ਮੈਮ, ਕਿਹੜੇ ਥਾਣੇ ਦਾ ਮਾਮਲਾ ਹੈ?
ਇਹ ਜੀ ਸਾਹਨੇਵਾਲ ਥਾਣੇ ਦਾ ਮਾਮਲਾ ਹੈ।
ਅੱਛਾ, ਤੁਸੀਂ ਸੀਨੀਅਰ ਅਧਿਕਾਰੀਆਂ ਨੂੰ ਅੱਗੇ ਦੇ ਦਿੱਤੀ ਹੈ ਤੁਸੀਂ ਇਹਦੀ?
ਜੀ ਬਿਲਕੁਲ, ਸੇਮ ਇਸ ਤਰ੍ਹਾਂ ਦੇ ਪ੍ਰਿੰਟ ਆਊਟ, ਪੈਨ ਡਰਾਈਵ ਦੇ ਵਿੱਚ ਵੀਡੀਓਜ਼ ਅਸੀਂ ਸਭ ਕੁਝ ਸਬਮਿਟ ਕਰਵਾ ਚੁੱਕੇ ਹਾਂ, ਬਟ ਫਿਰ ਵੀ ਕੋਈ ਕਾਰਵਾਈ ਨਹੀਂ ਹੋ ਰਹੀ।
ਕਾਰਨ ਕੀ ਹੈ? ਤੁਹਾਡੇ ਵੱਲੋਂ ਵੀ ਦਰਖਾਸਤ ਦਿੱਤੀ ਗਈ ਸੀ, ਉਹਨਾਂ ਵੱਲੋਂ ਵੀ, ਪਰ ਉਹਨਾਂ ਦੀ ਦਰਖਾਸਤ ਤੇ ਕਾਰਵਾਈ ਹੋ ਗਈ, ਤੁਹਾਡੀ ਦਰਖਾਸਤ ਤੇ ਕਾਰਵਾਈ ਨਹੀਂ ਹੁਣ ਤੱਕ ਕੀਤੀ।
ਨਹੀਂ ਜੀ ਨਹੀਂ, ਕੋਈ ਸਰ ਕਾਰਨ ਮੈਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ, ਕਿਉਂਕਿ ਸਾਡੇ ਕੋਲ ਤਾਂ ਪ੍ਰੋਪਰ ਐਵੀਡੈਂਸ ਨੇ, ਇਸ ਲਈ ਵੀ ਮੈਨੂੰ ਇਹ ਲੱਗ ਰਿਹਾ ਵੀ ਉਹਨਾਂ ਨੇ ਪੋਲੀਟੀਕਲ ਕੋਈ ਪ੍ਰੈਸ਼ਰ ਪਵਾਇਆ ਹੋਇਆ, ਜਿਸ ਵਜ੍ਹਾ ਤੋਂ ਸਾਡੇ 'ਤੇ ਕਾਰਵਾਈ ਹੋ ਰਹੀ ਹੈ।
ਕਾਰਨ ਕੀ ਮੰਨਦੇ ਹੋ?
ਹੁਣ ਤੁਸੀਂ ਇਨਕੁਆਇਰੀ ਦੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ ਹੋ?
ਔਰ ਸਰ ਤੁਹਾਨੂੰ ਹੋਰ ਦੱਸਾਂ, ਉਹਨਾਂ ਨੇ ਸਾਡੀਆਂ ਗੱਡੀਆਂ ਇੰਨੀ ਵਰੁਣ ਕੱਢੀ, ਗੱਡੀਆਂ ਇੰਨੀ ਬੁਰੀ ਤਰ੍ਹਾਂ ਡੈਮੇਜ ਕੀਤੀਆਂ ਹੈ। ਔਰ ਉਹ ਬੰਦਾ ਤੁਸੀਂ ਦੇਖੋ, ਉਹ ਕਹਿ ਰਹੇ ਨੇ ਕਿ ਬਹੁਤ ਸੀਰੀਅਸ ਹੈ। ਜੇ ਬੰਦਾ ਸੀਰੀਅਸ ਹੈ, ਮੇਰੇ ਹਸਬੈਂਡ ਔਰ ਉਹਨਾਂ ਨੇ ਮਾਰਿਆ ਹੈ, ਉਹ ਬਾਅਦ 'ਚੋਂ ਸਾਡੇ ਘਰ ਦੇ ਬਾਹਰ ਆ ਕੇ ਇੰਨੀ ਭੰਨ ਤੋੜ ਬੰਦਾ ਕਿਵੇਂ ਕਰ ਸਕਦਾ?
ਮੈਮ, ਹੁਣ ਤੁਸੀਂ ਇਨਕੁਆਇਰੀ ਦੀ ਮੰਗ ਕਰਦੇ ਹੋ?
ਜੀ ਬਿਲਕੁਲ ਕਰਦੇ ਹਾਂ ਔਰ ਇਨਸਾਫ ਦੀ ਮੰਗ ਕਰਦੇ ਹਾਂ।
ਬਿਲਕੁਲ ਜੀ, ਬਿਲਕੁਲ।
ਸਰ, ਮੈਨੂੰ ਸਿਰਫ ਇੱਕ ਗੱਲ ਦਾ ਜਵਾਬ ਦੇ ਦਿਓ, ਜੇ ਉਸ ਦਿਨ ਲੱਕ ਸੀਗਾ ਕਿ ਇਹਨਾਂ ਨੇ ਉਹ ਵੀਡੀਓਜ਼ ਵੀ ਨੇ ਵੀ ਤਲਵਾਰਾਂ ਖੋਹੀਆਂ ਨੇ, ਜੇ ਉਹ ਨਾ ਖੋਹੰਦੇ ਇਹਨਾਂ ਦੋਨਾਂ 'ਚੋਂ ਕੋਈ ਵੀ ਮਰ ਸਕਦਾ ਸੀ। ਕੀ ਪੁਲਿਸ ਵਾਲੇ ਤਾਂ ਕਰਦੇ ਵੀ ਜਿਸ ਦਿਨ ਇਹਨਾਂ ਦੀਆਂ ਲਾਸ਼ਾਂ ਉੱਠ ਜਾਂਦੀਆਂ ਤਾਂ ਉਹ FIR ਦਰਜ ਕਰਦੇ ਵੀ ਹਾਂਜੀ ਜੀ 307 ਜਾਂ 302 ਬਣੀ ਹੈ? ਜਾਂ ਇਹ ਮੇਰੇ ਉਸ ਟਾਈਮ ਨਾ ਅਵੇਅਰ ਕੀਤਾ ਹੁੰਦਾ, ਇਹ ਮੇਰੇ ਅੰਦਰ ਚਲਾ ਜਾਂਦਾ ਤਾਂ ਉਹ FIR ਦਰਜ ਕਰਦੇ ਵੀ 302 ਜਾਂ 307 ਹੈ? ਉਹਨਾਂ ਦੀਆਂ ਜਨਾਨੀਆਂ, ਉਹਨਾਂ ਦਾ ਬੇਟਾ ਤੱਕ ਸਾਡੇ ਘਰ ਦੇ ਬਾਹਰ, ਉਹਨਾਂ ਨੇ ਮੇਰੇ ਬੱਚਿਆਂ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਅਗਰ ਉਹ ਪਥਰਾਵ ਮੇਰੇ ਬੱਚਿਆਂ 'ਤੇ ਲੱਗਦਾ, ਮੈਂ ਆਪਣੇ ਬੱਚੇ ਗੁਆਂਢੀਆਂ ਦੇ ਘਰ ਭੇਜੇ ਹੋਏ ਸੀਗੇ ਕਿ ਜਦੋਂ ਤੋੜ ਭੰਨ ਉਹ ਕਰ ਰਹੇ, ਅਗਰ ਸ਼ੀਸ਼ੇ ਟੁੱਟੇ ਤਾਂ ਮੇਰੇ ਬੱਚਿਆਂ ਦੇ ਨਾ ਲੱਗੇ।
ਵੀਡੀਓ ਤੋਂ ਬਾਅਦ ਵੀ ਦੇਖਿਆ ਜਾ ਰਿਹਾ, ਇੱਕ ਵੀਡੀਓ ਦੇ ਵਿੱਚ 4-5 ਦਿਨ ਤੱਕ ਕਹਿੰਦੇ ਨਿਹੰਗ ਸਿੰਘ ਵੀ ਬਾਹਰ ਬੈਠੇ ਨੇ, ਉਹ ਕੀ ਮਾਮਲਾ?
ਜੀ ਸਰ, ਇਹ ਉਹੀ ਤੁਹਾਨੂੰ ਦੱਸਣਗੇ। ਉਹਨਾਂ ਨੇ ਫੁੱਲ ਬਦਮਾਸ਼ੀ ਦਿਖਾਈ ਹੈ। ਇੱਕ ਤਾਂ ਉਹਨਾਂ ਨੇ ਇਹ ਸਭ ਕੀਤਾ ਹੈ, ਉਸ ਤੋਂ ਬਾਅਦ 3-4 ਦਿਨ ਤੱਕ ਉਹਨਾਂ ਨੇ ਸਾਰੇ ਬੰਦੇ ਬੁਲਾ ਕੇ ਨਾ, ਬੰਦੇ ਬੁਲਾ ਕੇ ਸਾਡੇ ਘਰਾਂ ਦੇ ਮੂਹਰੋਂ ਕੱਢਦੇ ਰਹੇ ਨੇ।
ਮੁੰਡੇ ਵਗੈਰਾ ਆਉਂਦੇ ਰਹੇ ਨੇ ਜੀ ਉੱਥੇ,
ਔਰ ਸਰ, ਇੱਕ ਹੋਰ ਚੀਜ਼, ਉਹ ਇਸ ਮਾਮਲੇ ਨੂੰ ਹਿੰਦੂ ਔਰ ਸਿੱਖ ਦਾ ਮਾਮਲਾ ਬਣਾ ਰਹੇ ਨੇ, ਔਰ ਜਦ ਕਿ ਇਹ ਬਿਲਕੁਲ ਵੀ ਹੈ ਹੀ ਨਹੀਂ।
ਤਲਵਾਰਾਂ ਲੈ ਕੇ ਨਿਕਲਦੇ ਰਹੇ ਨੇ।
ਉਹ ਆਪਣੀਆਂ ਵੀਡੀਓ ਸ਼ੋਜ਼ ਕਰਦੇ ਨੇ ਜਿੱਥੇ ਕਿ ਸਾਡੇ ਚੋਂ ਕਿਸੇ ਨੇ ਵੀ ਸਿੰਘਾਂ ਦੇ ਪ੍ਰਤੀ ਕੋਈ ਗਲਤ ਵਰਡ ਯੂਜ਼ ਕੀਤਾ ਹੈ ਜਾਂ ਕਿਸੇ ਦੀ ਦਸਤਾਰ 'ਤੇ ਹੱਥ ਪਾਇਆ ਜਾਂ ਕੁਛ ਕੀਤਾ ਹੈ, ਔਰ ਜਾਣਬੁੱਝ ਕੇ ਉਹ ਇਹ ਚੀਜ਼ਾਂ ਨੂੰ ਕ੍ਰੀਏਟ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਅਸੀਂ ਗਲਤ ਹਾਂ। ਅਸੀਂ ਸਿੰਘਾਂ ਦਾ ਜਦੋਂ ਬਣਾਵਾਂਗੇ ਤਾਂ ਡੈਫੀਨੇਟਲੀ ਹੈ ਕਿ ਮੁੱਦਾ ਗਰਮ ਹੋਏਗਾ ਹੋਏਗਾ।
ਅੱਗੇ ਜੇ ਸਾਹਨੇਵਾਲ ਪੁਲਿਸ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਅਗਲੀ ਰਣਨੀਤੀ ਕੀ ਹੈ?
ਸਰ, ਮੈਂ ਸੀਪੀ ਸਾਹਿਬ ਕੋਲ ਪੇਸ਼ ਹੋਊਂਗੀ। ਉਹ ਇਸ ਲਈ ਪੇਸ਼ ਹੋਊਂਗੀ, ਇਹਨਾਂ ਤੋਂ ਮੈਨੂੰ ਅੱਜ ਵੀ ਖਤਰਾ ਹੈ। ਇਹ ਅੱਜ ਵੀ ਮੁੰਡੇ ਲਿਆ ਕੇ, ਮੁੰਡੇ ਮੂੰਹ ਬੰਨ੍ਹ ਕੇ ਘਰਾਂ ਦੇ ਮੂਹਰੋਂ ਸਾਡੇ ਨਿਕਲਦੇ ਆ। ਪਹਿਲੀ ਗੱਲ, ਉਹਨਾਂ ਦਾ ਰਸਤਾ ਦੂਜੀ ਸਾਈਡ ਹੈ, ਸਾਡਾ ਦੂਸਰੀ ਸਾਈਡ ਹੈ। ਉਹਨਾਂ ਦਾ ਸਾਡੇ ਘਰ ਦੇ ਮੂਹਰੋਂ ਹੌਰਨ ਮਾਰ ਮਾਰ ਕੇ ਨਿਕਲਣ ਦਾ ਕੋਈ ਮਤਲਬ ਨਹੀਂ ਬਣਦਾ। ਇੱਕ ਉਹ ਗਲਤ ਨੇ, ਉਲਟਾ ਉਹ ਦਿਖਾ ਰਹੇ ਨੇ ਕਿ ਜੀ ਸਾਡੇ ਘਰ ਤਾਂ ਸਰ, ਜੇ ਉਹ ਕਹਿ ਰਹੇ ਨੇ ਕਿ ਆਪਾਂ ਸਿਵਲ ਦੀ ਰਿਪੋਰਟ ਦੇ ਬਿਹਾਫ 'ਤੇ ਦਰਜ ਕਰਵਾਇਆ, ਸਰ ਸਾਡੇ 'ਚੋਂ ਕਿਤੇ ਦਿਖਾ ਦੇਣ ਵੀ ਇਹਨਾਂ ਨੇ ਹਥਿਆਰ ਨਾਲ ਵਾਰ ਕੀਤਾ ਹੈ, ਵੀ ਉਹਨਾਂ ਦੇ ਮੇਜਰ ਇੰਜਰੀਜ਼ ਹੋਈਆਂ ਨੇ, ਮੇਜਰ ਇੰਜਰੀਜ਼ ਹੋਈਆਂ ਨੇ, ਉਹ ਸਾਨੂੰ ਕਿਤੇ ਵੀ ਸ਼ੋਅ ਕਰ ਦੇਣ। ਸਰ, ਜਦੋਂ ਜੇ ਉਹ ਹਥਿਆਰਾਂ ਨਾਲ ਵਾਰ ਕਰ ਰਹੇ ਆ, ਸਾਡੇ ਕੋਲ ਹਥਿਆਰ ਨਹੀਂ ਹੈਗੇ ਤਾਂ ਥੱਪੜ ਮੁੱਕਾ ਤਾਂ ਅਸੀਂ ਵੀ ਚਲਾਵਾਂਗੇ। ਅਸੀਂ ਆਪਣੇ ਹੱਥ ਬਾਹਾਂ ਮੂਹਰੇ ਨਹੀਂ ਕਰ ਦਾਂਗੇ ਕਿ ਤੁਸੀਂ ਵੱਢ ਦਿਓ ਸਾਨੂੰ, ਇਹ ਕੋਈ ਵੀ ਨਹੀਂ ਕਰੂਗਾ।
ਮੇਰਾ ਨਾਮ ਵਿਕਰਮਜੀਤ ਸ਼ਰਮਾ ਜੀ। ਸਾਡੇ ਗਾਰਡਨ ਸਿਟੀ ਵਿੱਚ ਮੇਰੀ ਵਾਈਫ ਔਰ ਮੈਂ, ਅਸੀਂ ਕੋਈ ਬੱਚਿਆਂ ਦੀ ਕੋਈ ਸੀਗੀ ਆਪਸੀ ਇਹਨਾਂ ਦੀ ਮੈਟਰ, ਉਹ ਸੁਲਝਾਉਣ ਲਈ ਮੇਰੀ ਵਾਈਫ ਉਹਦੀ ਵਾਈਫ ਨਾਲ ਗੱਲ ਕਰ ਰਹੀ ਸੀ ਸੁਖਵਿੰਦਰ ਸਿੰਘ ਦੀ। ਉਹ ਗੱਲ ਕਰਦੇ ਕਰਦੇ ਸੁਖਵਿੰਦਰ ਸਿੰਘ ਬਾਹਰ ਆ ਕੇ ਮੇਰੀ ਵਾਈਫ ਨੂੰ ਬਹੁਤ ਗੰਦੀ ਗਾਲ ਕੱਢੀ ਔਰ ਚਪੇੜ ਮਾਰਨ ਨੂੰ ਕਿਹਾ ਗਿਆ। ਇਹ 'ਤੇ ਥੋੜ੍ਹਾ ਮੈਂ ਵੀ ਅਗਰੈਸਿਵ ਹੋ ਗਿਆ। ਉਸ ਤੋਂ ਬਾਅਦ ਜੀ ਉਹ ਬੈਟ ਚੱਕ ਕੇ ਬਾਹਰ ਆ ਗਿਆ, ਫਿਰ ਉਸ ਤੋਂ ਬਾਅਦ ਦਾਤ ਲੈ ਕੇ ਆਇਆ। ਇਸ ਤਰ੍ਹਾਂ ਕਾਫੀ ਜ਼ਿਆਦਾ ਵਧੀ ਗਿਆ ਜੀ ਕੰਮ ਇਹ। ਤਾਂ ਫਿਰ ਮੇਰਾ ਛੋਟਾ ਬ੍ਰਦਰ ਉੱਪਰੋਂ ਆ ਗਿਆ, ਦਾਤ ਇਹਨੇ ਮੇਰੇ ਸਿਰ 'ਤੇ ਮਾਰਤਾ, ਸਿਰ 'ਤੇ ਲੱਗਾ ਮੇਰੇ ਆਹ ਜਗ੍ਹਾ 'ਤੇ, ਔਰ ਮੇਰਾ ਹੱਥ ਕਾਫੀ ਜ਼ਿਆਦਾ ਵੱਢਿਆ ਗਿਆ।
ਅਸੀਂ ਦਾਤ ਵੀ ਉਹਦਾ ਫੜਿਆ। ਉਸ ਤੋਂ ਬਾਅਦ ਉਹਦਾ ਬੜਾ ਬ੍ਰਦਰ ਉਹ ਵੀ ਆ ਗਿਆ, ਅਸੀਂ ਉਹਨੂੰ ਫੜਦੇ ਪਏ। ਉਸ ਤੋਂ ਬਾਅਦ ਤਲਵਾਰ ਲੈ ਕੇ ਉਹ ਸਾਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਆ ਕੇ ਮਾਰੀ ਤਲਵਾਰ, ਉਹ ਬ੍ਰਦਰ ਦੇ ਦੋਸਤ ਨੇ ਫੜੀ ਆ, ਉਹਦੇ ਹੱਥ ਵੱਢੇ ਗਏ ਨੇ। ਔਰ ਇਹਨਾਂ ਕੋਲ ਹਥਿਆਰ ਬੜੇ ਤਗੜੇ ਹਥਿਆਰ ਨੇ।
ਉਹਨੇ ਤਲਵਾਰ ਨਾਲ ਬਰਮ
ਬਾਕੀ ਉਹਨੇ ਏਅਰ ਗਨ ਨਾਲ ਫਾਇਰ ਕੀਤਾ ਜੋ ਮੇਰੀ ਵਾਈਫ ਦੇ ਹਾਰਟ ਦੇ ਕੋਲ ਲੱਗਾ ਹੈ ਨਿਸ਼ਾਨ, ਤੁਹਾਨੂੰ ਦਿਖਾ ਵੀ ਦਿੱਤਾ ਮੇਰੀ ਵਾਈਫ ਨੇ, ਉਹ ਕਾਫੀ ਜ਼ਿਆਦਾ ਲੱਗਾ ਹੋਇਆ। ਤਾਂ ਉਹ ਚੀਜ਼ਾਂ ਵੀ ਇੱਦਾਂ ਦੇ ਹਥਿਆਰਾਂ ਨਾਲ ਇਹ ਤਾਂ ਜਾਨਲੇਵਾ ਹਮਲਾ ਆ, ਜਾਨਲੇਵਾ ਹਮਲਾ ਕੀਤਾ ਹੋਇਆ।
ਸਰ, ਕਿਉਂਕਿ ਇਹ
ਬਸ ਇਹ ਅਸੀਂ ਮੰਗ ਕਰਦੇ ਹਾਂ ਕਿ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਡੇ ਤੇ ਪਰਚਾ ਦਰਜ ਕਰਵਾਇਆ, ਝੂਠਾ ਪਰਚਾ ਹੈਗਾ ਇਹ। ਔਰ ਉਹਨਾਂ ਕੋਲ ਹਥਿਆਰ ਹੈ, ਸਾਡੇ ਕੋਲ ਵੀਡੀਓ ਸਾਰੀਆਂ ਪਈਆਂ, ਉਹਨਾਂ ਕੋਲ ਵੀ ਵੀਡੀਓ ਪਈਆਂ ਆ, ਚਾਹੇ ਉਹਨਾਂ ਦਾ ਫੋਨ ਚੈੱਕ ਕਰਨ, ਜਿੱਦਾਂ ਐਸੋਸੀਏਸ਼ਨ ਬਣੀ ਹੋਈ ਆ ਉਹਦੇ ਵਿੱਚ ਵੀ ਵੀਡੀਓ ਪਾਈਆਂ ਉਹਨਾਂ ਨੇ, ਉਹਦੇ ਵਿੱਚ ਵੀ ਸਾਡੇ ਕੋਲ ਕੋਈ ਹਥਿਆਰ ਨਹੀਂ ਹੈਗਾ, ਅਸੀਂ ਨਿਹੱਥੇ ਹੈਗੇ ਆ। ਹਾਂ, ਉਹ ਵੀ ਸਿਰ ਦੇ ਉੱਤੇ ਮੇਰੇ ਵਾਰ ਹੋਣ ਦੇ ਕਾਰਨ ਛੋਟੇ ਬ੍ਰਦਰ ਨੇ ਜਾਂ ਅਸੀਂ ਕੋਈ ਪੱਥਰ ਮਾਰਿਆ ਹੋਊਗਾ, ਉਹ ਵੀ ਉਹਨੇ ਅੰਦਰੋਂ ਪਹਿਲਾਂ ਵਾਰ ਕੀਤਾ ਪੱਥਰ ਦੇ ਨਾਲ, ਫਿਰ ਅਸੀਂ ਪੱਥਰ ਮਾਰਿਆ ਆਪਣੇ ਬਚਾਅ ਲਈ, ਕਿਉਂਕਿ ਉਹ ਤੁਹਾਨੂੰ ਵੀਡੀਓ ਦਿਖਾਈ ਵੀ ਹੈ, ਉਹ ਬਾਹਰ ਦਾਤ ਲੈ ਕੇ ਆ ਰਿਹਾ, ਇਸ ਕਰਕੇ ਅਸੀਂ ਪਥਰਾਵ ਕੀਤਾ, ਵਰਨਾ ਅਸੀਂ ਨਹੀਂ ਕਰਦੇ।
ਦਾਤ ਲੈ ਕੇ ਬਾਹਰ ਆ ਰਿਹਾ ਸੀ।
ਅਸੀਂ ਤਾਂ ਜਾ ਵੀ ਰਹੇ ਸੀ, ਜਾਣ ਦੇ ਬਾਵਜੂਦ ਵੀ ਉਹਨੇ ਉੱਪਰ ਚੜ੍ਹ ਕੇ ਫਾਇਰ ਉਹਦਾ ਏਅਰ ਗਨ ਦਾ ਕੀਤਾ, ਉਹ ਜੋ ਕਿ ਮੇਰੀ ਵਾਈਫ ਦੇ ਮੰਗਲ ਸੂਤਰ 'ਚ ਵੀ ਲੱਗਾ। ਉਸ ਤੋਂ ਬਾਅਦ ਉਹ ਤੋਂ ਫਿਰ ਵੀ ਉਹ ਚੋਟ ਲੱਗੀ ਆ ਮੇਰੀ ਵਾਈਫ ਨੂੰ,
ਹੁਣ ਸਰ ਇਸ ਮਾਮਲੇ 'ਚ ਇਨਕੁਆਇਰੀ ਦੀ ਮੰਗ ਜਾਂ ਕੋਈ ਪੁਲਿਸ ਕਮਿਸ਼ਨਰ ਦੇ ਨਾਲ ਕੋਈ ਗੱਲਬਾਤ ਜਾਂ ਅਫਸਰਾਂ?
ਹਾਂ, ਨਹੀਂ, ਅਸੀਂ ਕਰਾਂਗੇ, ਅਸੀਂ ਕਮਿਸ਼ਨਰ ਦੇ ਕੋਲ ਜਾਵਾਂਗੇ ਅੱਜ, ਅਸੀਂ ਜਾ ਕੇ ਗੱਲ ਕਰਾਂਗੇ, ਸੀਪੀ ਸਾਹਿਬ ਦੇ ਕੋਲ ਪੇਸ਼ ਹੋਵਾਂਗੇ ਅੱਜ।
ਕੀ ਲੱਗਦਾ ਤੁਹਾਨੂੰ, ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਮਿਲੇ ਹੋਏ ਨੇ ਉਹਨਾਂ ਨਾਲ, ਜਿਹੜੀ ਕਿ ਤੁਹਾਡੇ ਤੇ ਮੁਕੱਦਮਾ ਦਰਜ ਕਰਤਾ ਤੇ ਉਹਨਾਂ ਤੇ ਨਹੀਂ ਕੀਤਾ ਗਿਆ?
ਦੇਖੋ ਜੀ, ਹੁਣ ਲੱਗਦਾ ਵੀ ਕੋਈ ਉੱਪਰੋਂ ਕੋਈ ਪ੍ਰੈਸ਼ਰ ਪਾਇਆ ਹੈ, ਕਿਉਂਕਿ ਸਾਡੀ ਵੀ ਦਰਖਾਸਤ ਪਹਿਲੋਂ ਗਈ ਹੈ, ਸ਼ਾਇਦ ਮੈਂ ਪਹਿਲੋਂ ਹੀ ਪਹੁੰਚ ਗਿਆ ਸੀਗਾ, ਕਿਉਂਕਿ ਪੁਲਿਸ ਬੁਲਾਈ ਵੀ ਮੈਂ ਹੀ ਸੀਗੀ, ਕਿਉਂਕਿ ਸਾਡੀਆਂ ਗੱਡੀਆਂ ਭੰਨੀਆਂ ਜਾ ਰਹੀਆਂ ਸੀਗੀਆਂ, ਅਸੀਂ ਅੰਦਰ ਬੈਠੇ ਸੀਗੇ। ਔਰ ਇਹ ਸਾਰਾ ਮੈਟਰ ਲੜਾਈ ਤਾਂ ਜੋ ਨਿਬੜ ਚੁੱਕੀ ਸੀ, ਉਸ ਤੋਂ ਬਾਅਦ ਵੀ 10-12 ਬੰਦੇ ਲਿਆ ਕੇ ਇਹਨਾਂ ਨੇ ਗੱਡੀਆਂ ਭੰਨੀਆਂ। ਉਦੋਂ ਪੁਲਿਸ ਆਈ ਹੈਗੀ ਆ, ਉਹਨਾਂ ਨੇ ਆ ਕੇ ਵੀਡੀਓ ਵੂਡੀਓ ਬਣਾ ਕੇ ਲੈ ਕੇ ਗਏ ਨੇ, ਔਰ ਦਰਖਾਸਤ ਵੀ ਪਹਿਲੋਂ ਮੇਰੀ ਗਈ ਹੈਗੀ ਹੈ। ਉਸ ਤੋਂ ਬਾਅਦ ਕੋਈ ਬਿਆਨ ਬੂਨ ਵੀ ਲਏ ਨੇ, ਸਾਡਾ ਕੁਛ ਨਹੀਂ ਹੋ ਰਿਹਾ। ਔਰ ਆਹ ਹੁਣ ਸਾਨੂੰ ਪਤਾ ਲੱਗਾ ਵੀ ਕੱਲ੍ਹ ਸਾਡੇ 'ਤੇ ਪਰਚਾ ਦਰਜ ਹੋਇਆ। ਸਾਨੂੰ ਹਾਂਜੀ, ਬਿਲਕੁਲ
ਗੱਡੀਆਂ ਤੋੜਨ ਦੀ ਵੀਡੀਓ ਹੈਗੀ ਤੁਹਾਡੇ ਕੋਲ ਕੋਈ?
ਹਾਂਜੀ ਜੀ, ਬਿਲਕੁਲ।
ਹੈਗੀ ਹੈ।
ਉਹਨਾਂ ਦਾ
ਹੁਣ ਮੰਗ ਕੀ ਕਰਦੇ ਹੋ ਸਰ?
ਮੰਗ ਇਹੀ ਗੱਲ, ਸਾਨੂੰ ਇਨਸਾਫ ਦਿਲਾਇਆ ਜਾਵੇ ਜੀ, ਇਹਨਾਂ 'ਤੇ ਵੀ ਸਖਤ ਕਾਰਵਾਈ ਹੋਈ ਜਾਵੇ, ਕਿਉਂਕਿ ਸਾਡੇ 'ਤੇ ਪਰਚਾ ਕਰ ਰਹੇ ਨੇ ਜਦ ਕਿ ਹਥਿਆਰ ਇਹਨਾਂ ਦੇ ਕੋਲ, ਇਹਨਾਂ ਕੋਲ ਵੀ ਵੀਡੀਓ ਆ, ਉਹਨਾਂ ਵਿੱਚ ਵੀ ਹਥਿਆਰ ਇਹਨਾਂ ਦੇ ਕੋਲ ਹੀ ਆ ਰਹੇ ਨੇ।
ਗੁੰਡਾਗਰਦੀ ਨਾ ਕਰੇ।
ਗੁੰਡਾਗਰਦੀ ਇਹੀ ਕਰ ਰਹੇ ਨੇ, ਗੁੰਡਾਗਰਦੀ ਵੀ ਕਿ ਜੇ ਗਲੀ ਗੁਆਂਢ ਲੜਾਈ ਹੁੰਦੀ ਹੱਥਾਂ ਨਾਲ ਲੜ ਸਕਦੇ ਹਾਂ ਅਸੀਂ ਵੀ, ਹਾਲਾਂਕਿ ਤਲਵਾਰ ਔਰ ਦਾਤ ਅਸੀਂ ਉਹਨਾਂ ਕੋਲ ਛਿਨ ਵੀ ਲਿਆ ਸੀ, ਸਾਡੇ ਹੱਥ ਵੱਢੇ ਗਏ, ਸਾਨੂੰ ਵੀ ਚਲਾਉਣੇ ਆਉਂਦੇ ਆ, ਮਗਰ ਅਸੀਂ ਇੱਦਾਂ ਦਾ ਨਹੀਂ ਲੜ ਸਕਦੇ।
ਠੀਕ ਹੈ।
ਸਰੀਰ ਬਚਾਓ। ਮੜੀ ਮੜੀ
ਹੁਣ ਨਹੀਂ ਦਿਖਾ ਚਲੇ ਗਏ ਚਲੋ।
ਜਿਹਦੇ ਬਾਬਤ ਦੋਨਾਂ ਪਾਰਟੀਆਂ ਨੇ ਆਪਦੀ ਆਪਦੀ MLR ਪੇਸ਼ ਕਰੀ ਸੀਗੀ ਤੇ ਦਵਿੰਦਰ ਸਿੰਘ ਦੀ ਜੋ MLR ਸੀਗੀ, ਉਹਦੇ ਵਿੱਚ ਚਾਰ ਸੱਟਾਂ ਦੱਸੀਆਂ ਗਈਆਂ ਸਨ ਤੇ ਦੋ ਦਾ ਓਪੀਨੀਅਨ ਹਲੇ ਪੈਂਡਿੰਗ ਸੀਗਾ। ਤੇ ਜਦੋਂ 15 ਤਰੀਕ ਨੂੰ ਇਹਨਾਂ ਸੱਟਾਂ ਦਾ ਓਪੀਨੀਅਨ ਆਇਆ ਤਾਂ FIR number, Davinder Singh ਦੇ ਬਿਆਨ ਤੇ FIR number 99 ਅਧੀਨ ਧਾਰਾ 115 ਜਿਮਨ 2, 117 ਜਿਮਨ 1, 191 ਜਿਮਨ 3 BNS launch ਕਰੀ ਗਈ।
ਤੇ ਸਰ, ਇਹਦੇ ਵਿੱਚ ਜਿਹੜੀਆਂ ਨੰਗੀਆਂ ਕਿਰਪਾਨਾਂ ਲੈ ਕੇ ਹਮਲਾ ਕਰ ਰਹੇ ਨੇ, ਸੀਸੀ ਕੈਮਰੇ ਦੀ ਫੁਟੇਜ ਸਾਹਮਣੇ ਆਈ ਹੈ, ਲੱਗਦਾ ਵੀ ਦੋਨਾਂ ਪਾਰਟੀਆਂ ਤੇ ਕਾਰਵਾਈ ਕੀਤੀ ਜਾਊਗੀ ਇੱਕ ਸਾਰ?
ਹਾਂਜੀ, ਬਿਲਕੁਲ। ਅਸੀਂ ਉਹਨਾਂ ਦੂਜੀ ਪਾਰਟੀ ਨੂੰ ਵੀ ਹਦਾਇਤ ਕਰੀ ਸੀਗੀ ਵੀ ਆਪਦਾ ਤੁਸੀਂ ਬਿਆਨ ਆ ਜਿਹੜਾ ਆ ਕੇ ਤਹਿਰੀਰ ਕਰਾਓ। ਜੋ ਵੀ ਚੀਜ਼ਾਂ ਸਾਹਮਣੇ ਆਉਣਗੀਆਂ, ਜੋ ਵੀ ਕਾਨੂੰਨ ਦੇ ਹਿਸਾਬ ਨਾਲ ਜੋ ਵੀ ਬਣਦੀ ਕਾਰਵਾਈ ਹੋਊਗੀ, ਉਹ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹ ਜਿਹੜਾ ਇੱਕ ਮਿੰਟ,
ਪਰਿਵਾਰ ਦਾ ਇਹ ਕਹਿਣਾ ਜੀ, ਪੋਲੀਟੀਕਲ ਸ਼ਹਿ ਦੇ ਹੇਠ ਸਾਡੇ ਤੇ ਜਿਹੜੀ ਕਾਰਵਾਈ ਹੋਈ ਹੈ ਤੇ ਸਾਡੇ ਆਪਾਂ ਬਿਆਨ ਦਰਜ ਕਰਾਏ ਹੋਏ ਨੇ, ਵੀਡੀਓ ਦਿੱਤੀ ਹੋਈ ਹੈ,
ਉਹ ਕਹਿੰਦੇ ਬਿਆਨ ਅਸੀਂ ਦਰਜ ਕਰਾਇਆ।
ਨਹੀਂ, ਉਹਨਾਂ ਨੇ ਜਿਹੜਾ ਬਿਆਨ ਆ, ਉਹਨਾਂ ਨੇ ਇੱਕ ਸਿੰਪਲ ਉਹ ਲਾਂਚ, ਮਤਲਬ ਦਰਖਾਸਤ ਦਿੱਤੀ ਸੀ।
ਪਰ ਉਸ ਦੇ ਬਾਵਜੂਦ ਜਿਹੜੀ ਕਾਰਵਾਈ ਨਹੀਂ ਹੋ ਰਹੀ।
ਉਹਨਾਂ ਨੂੰ ਹਦਾਇਤ ਕਰੀ ਗਈ ਹੈ ਵੀ ਤੁਸੀਂ ਆਪਦਾ ਜਿਹੜਾ ਬਿਆਨ ਆ ਉਹ ਸਾਨੂੰ ਤਹਿਰੀਰ ਕਰਾਓ, ਜਿਹਦੇ ਆਧਾਰ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਇਹ ਸਰ ਜਿਹੜਾ ਪਰਚਾ ਪੋਲੀਟੀਕਲ।
ਜੋ ਵੀ ਕਾਰਵਾਈ ਆ ਉਹ MLR ਦੇ ਆਧਾਰ ਤੇ ਹੀ ਕਰੀ ਜਾਊਗੀ।
ਇੱਕ ਮਿੰਟ ਰਾਹੁਲ।
ਜੋ ਵੀ MLR ਦੇ ਵਿੱਚ ਸਾਹਮਣੇ ਆਊਗਾ ਆਪਣਾ ਉਸ ਅਧੀਨ ਉਹ ਬਣਦੀ ਕਾਰਵਾਈ।
ਸਰ, ਉਹ ਅਸਲੇ ਦੀ ਜਾਂਚ ਕੀਤੀ ਜਾਊਗੀ, ਜਿਸ ਅਸਲੇ ਤੇ ਉਹਨਾਂ ਨੇ ਫਾਇਰ ਕੀਤਾ ਵੀ ਲਾਇਸੈਂਸੀ ਹੈ?
ਹਾਂਜੀ, ਅਗਰ ਇਹ ਚੀਜ਼ ਸਾਹਮਣੇ ਆਉਂਦੀ ਹੈ ਵੀ ਉਸ ਚੀਜ਼ ਦੀ ਕੋਈ ਫਾਇਰ ਹੋਈ ਆ, ਤਾਂ ਉਸ ਦੀ ਬਿਲਕੁਲ ਜਾਂਚ ਕਰੀ ਜਾਊਗੀ, ਪਰ ਉਹਨਾਂ ਨੂੰ ਇਹਦੇ ਲਈ ਆ ਕੇ ਬਿਆਨ ਆਪਣਾ ਦੇਣਾ ਪਊਗਾ। ਉਸ ਅਧੀਨ ਆਪਾਂ ਅੱਗੇ ਕਾਰਵਾਈ ਅਮਲ 'ਚ, ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆਈ ਜਾਊ।
ਸਰ, ਥਾਣਾ ਮੁਖੀ ਦਾ ਇਹ ਕਹਿਣਾ ਹੈ ਕਿ ਜਿਹੜੀ ਉਹ ਫਾਇਰ ਕੀਤਾ ਗਿਆ ਸੀ, ਉਹ ਕੋਈ ਬੱਚੇ ਵਾਲੀ ਗੰਨ ਸੀਗੀ, ਤੇ ਤੁਹਾਨੂੰ ਨਹੀਂ ਲੱਗਦਾ ਵੀ ਉਹ ਜੇ ਬੱਚੇ ਵਾਲੀ ਗੰਨ ਸੀ, ਉਹਦੇ ਨਾਲ ਹੀ ਜਿਹੜਾ ਇਸ ਤਰੀਕੇ ਦਾ ਫਾਇਰ ਹੋਇਆ ਵਾ ਤੇ ਜ਼ਖਮ ਵੀ ਹੋਏ ਨੇ ਲੇਡੀ ਦੇ ਵੀ, ਉਹ ਕਿਤੇ ਨਾ ਕਿਤੇ ਵੀ ਉਹਨਾਂ ਨੇ ਬੱਚਿਆਂ ਨੂੰ ਵੀ ਇਸ ਤਰ੍ਹਾਂ ਦੇ ਹਥਿਆਰ ਫੜਾਏ ਹੋਏ ਨੇ?
ਨਹੀਂ, ਅਗਰ ਇਸ ਚੀਜ਼ ਦੀ ਕੋਈ ਵੀ ਚੀਜ਼ ਸਾਹਮਣੇ ਆਉਂਦੀ ਹੈ, ਉਹਦੀ ਪੂਰੀ ਪ੍ਰੋਪਰ ਜਾਂਚ ਕਰੀ ਜਾਊਗੀ। ਲੇਕਿਨ ਉਸ ਲਈ ਮੈਂ ਤੁਹਾਨੂੰ ਫੇਰ ਦੁਹਰਾਉਣਾ ਚਾਹੂੰਗਾ ਵੀ ਜਿਹੜਾ ਇਹ ਬਿਆਨ ਆ ਵਿਕਰਮਜੀਤ ਸ਼ਰਮਾ ਤੇ ਉਹਨਾਂ ਦੀ ਫੈਮਿਲੀ ਅਗਰ ਆ ਕੇ ਬਿਆਨ ਲਿਖਾਊਗੀ, ਉਹ ਚੀਜ਼ਾਂ ਨੂੰ ਆਪਾਂ ਸਫਾ ਮਿਸਲ ਤੇ ਲੈ ਕੇ ਉਹ ਜੋ ਵੀ ਬਣਦੀ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਸਰ, ਤੁਸੀਂ ਕਿਹਾ ਵੀ MRL ਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ ਜਾਊਗੀ, ਪਰ ਜਿਹੜੀਆਂ ਨੰਗੀਆਂ ਤਲਵਾਰਾਂ ਉਹਨਾਂ ਨੇ ਲਹਿਰਾਈਆਂ ਨੇ, ਮਾਰਨ ਦੀ ਕੋਸ਼ਿਸ਼ ਕੀਤੀ ਆ, ਤੇ ਜਿਹੜੇ 2 ਤੋਂ 3 ਗੱਡੀਆਂ ਦੇ ਸ਼ੀਸ਼ੇ ਪੂਰੀ ਤਰ੍ਹਾਂ ਡੈਮੇਜ ਕਰ ਦਿੱਤੇ ਗਏ ਨੇ ਗੱਡੀਆਂ ਤੇ ਉਹ ਤੇ ਜਿਹਦੀ CCTV, ਉਹਦੀ ਕੋਈ ਕਾਰਵਾਈ ਨਹੀਂ ਜੀ?
ਇਸ ਬਾਬਤ ਜੋ ਵੀ ਵੀਡੀਓ ਸਾਹਮਣੇ ਆ ਰਹੀ ਆ ਉਹਨੂੰ ਵਾਚਿਆ ਜਾ ਰਿਹਾ ਹੈ। ਉਹ ਵੀਡੀਓ ਨੂੰ ਵਾਚ ਕੇ ਜੋ ਵੀ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਬਣਦੀ ਹੋਊਗੀ ਉਹ ਜ਼ਰੂਰ ਹੋਊਗੀ।
ਪਰ ਸਰ, ਦੇਰੀ ਕਿਉਂ ਹੋਈ ਹੈ ਇੰਨੀ? ਕਿਉਂਕਿ 15-16 ਦਿਨ ਹੋ ਚੁੱਕੇ ਨੇ ਤੇ ਆਪਣੇ ਮੁੱਖ ਮੰਤਰੀ ਪੰਜਾਬ ਦੇ ਵੀ ਆਦੇਸ਼ ਨੇ ਵੀ ਜਿਹੜੇ ਅਜਿਹੀਆਂ ਘਟਨਾਵਾਂ ਨੇ ਤਾਂ ਨਾਲੋਂ ਨਾਲ ਜਾਂਚ ਕਰਕੇ ਜਿਹੜੀ FIR ਹੋਣੀ ਚਾਹੀਦੀ ਆ, ਕਿਉਂਕਿ ਉਹ ਤੇ ਧਿਰ ਦਾ ਕਹਿਣਾ ਕਿ ਸਾਡੇ ਵੱਲੋਂ ਹੀ ਦਰਖਾਸਤ ਦਿੱਤੀ ਗਈ ਆ, ਪਰ ਪਰਚਾ ਸਾਡੇ ਤੇ ਕੀਤਾ ਗਿਆ।
ਇਹ ਜੋ ਇੱਦਾਂ ਹੁੰਦਾ ਜੀ, ਇਹ ਜੋ ਵੀ ਕਾਨੂੰਨੀ ਕਾਰਵਾਈ ਹੁੰਦੀ ਆ, ਆਪਾਂ ਮੈਡੀਕਲ ਓਪੀਨੀਅਨ ਤੇ ਬਾਹਰ ਨਹੀਂ ਜਾ ਸਕਦੇ ਹੁੰਦੇ।
ਹੂੰ।
ਜਿਵੇਂ ਜੋ ਵੀ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜੋ MLR ਦੇ ਵਿੱਚ ਸੀਗਾ, ਪਹਿਲਾਂ ਜਿਹੜੀਆਂ ਸੱਟਾਂ ਸੀਗੀਆਂ, ਪਹਿਲਾਂ ਸਿਰਫ ਡਾਇਰੀ ਐਂਟਰੀ ਹੀ ਹੋਈ ਸੀ, ਕਿਉਂਕਿ ਉਹ ਜਿਹੜੇ ਦੋ ਸੱਟਾਂ ਸੀਗੀਆਂ ਉਹ ਉਹਦਾ ਓਪੀਨੀਅਨ ਮੈਡੀਕਲ ਓਪੀਨੀਅਨ ਲਈ ਰੱਖੀਆਂ ਗਈਆਂ ਸੀਗੀਆਂ। ਕਿਉਂਕਿ ਉਹਨਾਂ ਦਾ ਓਪੀਨੀਅਨ ਲੇਟ ਆਇਆ, ਇਸ ਕਰਕੇ ਉਹਦੀ ਵਿੱਚ FIR launch ਦੇ ਵਿੱਚ ਉਸ ਦੇਰੀ ਆਈ।
ਠੀਕ ਹੈ, thank you sir.
Thank you ਜੀ।
ਧੰਨਵਾਦ ਸਰ, ਮਿਹਰਬਾਨੀ।